ਲੋਕ ਹਿੱਤ, ਲੋਕਾਂ ਦੀ ਆਵਾਜ਼।
ਕੀਰਤਨ ਕਰ ਲਾ ਕੀਰਤਨ।
ਹੋਰ ਛੋਟੇ ਵੀਰ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਹੋਰ ਭਾਊ ਜੀ, ਹੋਰ ਜੀ। ਬੜਾ ਨੁਕਸਾਨ ਹੋਇਆ ਹੈ ਦਰਿਆ ਤੇ ਜੇ ਬਾਬਾ ਪਾਣੀ ਵਗਣ ਦਿਆ, ਪਾਣੀ ਘਟਿਆ।
ਹਾਂਜੀ। ਢਾਹ ਵੀ ਆ ਗਿਆ ਸਾਹਿਬ ਜੀ, ਆ ਵੇਖੋ ਕਿੱਥੇ ਆ ਗਿਆ।
ਹੂੰ।
ਪੈਲੀ ਕਿੰਨੀ ਢਾਹ ਗਿਆ ਵਿੱਚ।
ਤੇ ਆਪਣੀ ਠੇਕੇ ਤੇ ਲਈ ਤੇ ਸਾਰਾ ਝੋਨਾ ਢਾਤਾ 6-7।
ਆਪਣੀ? ਅੱਛਾ, ਨਹੀਂ ਆਪਣੀ ਪੈਲੀ ਕਿੱਥੇ ਕਿੱਥੇ?
ਆਪਣੀ ਆ 2 ਕਿੱਲੇ ਆਪਦੀ ਮਾਲਕੀ।
ਅੱਛਾ, ਆਹ ਜਿਹੜੀ ਅੱਗੇ ਆ?
ਹਾਂਜੀ।
ਬਾਕੀ ਉਹ ਗਾਂਹ ਠੇਕੇ ਲਈ।
ਉਹ ਗਾਂਹ ਠੇਕੇ ਲਈ।
ਥੋੜੀ
ਪਰ ਬਾਬਾ ਪਿਛਲੇ ਬੰਨੇ ਦਰਿਆ ਸਾਰਾ ਹੀ ਉਰੇ ਨੂੰ ਆਇਆ ਹੋਣਾ।
ਸਤਿ ਸ਼੍ਰੀ ਅਕਾਲ ਭੈਣਾ, ਸਤਿ ਸ਼੍ਰੀ ਅਕਾਲ ਭੈਣਾ।
ਅਜੇ ਵੀ ਖਲੋਤਾ ਨਹੀਂ, ਅਜੇ ਵੀ ਪੈਲੀ ਢਾਹ ਢਾਹ ਸੁੱਟੀ ਜਾਂਦੇ।
ਪਾਣੀ ਅਜੇ ਆਉਣ ਵਾਵਾ ਦਿਆ ਨਾ, ਪਾਣੀ ਵਾਵਾ ਆਉਂਦਾ ਪਿਆ।
ਵੀਰ ਜੀ, ਮੇਰੀ ਇੱਕ ਬੇਨਤੀ ਸੁਣੋ। ਕੀ ਇਹ ਨਹੀਂ ਵੀ ਸਾਨੂੰ ਜ਼ਿੰਦਗੀ 'ਚ ਇੱਕ ਵਾਰੀ ਸਾਡਾ ਇੱਕ ਸਾਲ ਮਸਾਂ ਹੀ ਨਿਕਲਦਾ।
ਪਤਾ ਮੈਨੂੰ ਭੈਣ, ਮੈਂ ਇੱਥੇ ਰਹਿਣਾ, ਮੈਂ ਤੇ ਅੱਗੇ ਕਹਿਣਾ ਵੀ ਇੱਕ ਸਾਲ ਮਸਾਂ ਨਹੀਂ ਪਾਣੀ ਆਉਂਦਾ, ਅਗਲੇ ਸਾਲ ਫੇਰ ਪਾਣੀ ਆ ਜਾਂਦਾ।
ਤੁਸੀਂ ਆਉਣ ਲੱਗੇ, ਹਾਂ ਤੁਸੀਂ ਆਉਂਦੇ, ਅਸੀਂ ਨਹੀਂ ਇਹ ਨਹੀਂ ਆਂਦੇ, ਹਾਂ, ਬਹੁਤ ਸਾਡੀ ਤੁਸੀਂ ਸਾਰ ਲਈ ਹੈ, ਬਹੁਤ ਸੁਣੀ ਆ। ਪਰ ਚਲੋ ਸਰਕਾਰਾਂ ਤੇ ਬਦਲਦੀਆਂ ਆਉਣੀਆਂ ਹਨਾ। ਤੇ ਪਰ ਜਿਹੜਾ ਕੋਈ ਵੀ ਹੈ ਨਾ ਮੰਤਰੀ, ਜੇ ਕੋਈ ਕਿਸੇ ਦੀ ਖੈਰ ਪਾ ਦੇ ਨਾ ਝੋਲੀ 'ਚ, ਸਾਰੀ ਜ਼ਿੰਦਗੀ ਨਹੀਂ ਭੁੱਲਦਾ।
ਨਹੀਂ ਕੋਈ ਨਹੀਂ ਭੈਣਾ, ਇਹਨੂੰ ਕਿਤੇ ਨਾ ਕਿਤੇ ਕਰਾ ਦਿੰਨੇ, ਕਰਾ ਦਿੰਨੇ। ਇਹ ਭਾਊ?
ਇਹ ਮੇਰਾ ਘਰ ਵਾਲਾ ਵਾ।
ਅੱਛਾ, ਇਹ ਘਰ ਵਾਲਾ।
ਹਾਂਜੀ।
ਅੱਛਾ, ਤੇ
ਤੇ ਬੇਟੀ ਮੈਂ ਆਪਦੇ ਪੇਕੇ ਪੜ੍ਹਨੇ ਪਾਈ ਆ, ਬਸ ਇਸੇ ਤੋਂ ਵੀ ਅਸੀਂ ਤੇ ਬੰਨਾਂ ਤੇ ਕੱਟ ਲਾਂਗੇ।
ਇਹਦੀ ਭਾਊ ਦੀ ਕਿੰਨੀ ਉਮਰ ਆ?
ਇਹਨਾਂ ਦੀ ਹੋਊਗੀ 45 ਸਾਲ ਤੇ ਲੱਗ ਬੰਨੇ।
ਇਹ 45।
ਹਾਂਜੀ।
20 ਕਿੱਲੇ ਠੇਕੇ ਤੇ ਲਈ, ਠੇਕਾ ਬਿੱਲੂ ਦਿੱਤਾ ਸਾਰਾ ਹੀ। ਉਹ ਝੋਨਾ ਇੱਕ।
ਪਰ ਠੇਕਾ ਕਾਹਤੋਂ ਪਹਿਲਾਂ ਦਿੰਦੇ ਹੁੰਦੇ? ਦਰਿਆ 'ਚ ਤੇ ਕੋਈ ਇਤਬਾਰ ਹੀ ਨਹੀਂ ਤੇ ਠੇਕਾ ਕਾਹਤੋਂ ਪਹਿਲਾਂ?
ਹੁਣ ਰੋਟੀ ਤੇ ਖਾਣੀ ਨਾ, ਕਿਸੇ ਨਾ ਕਿਸੇ ਹਿਸਾਬ ਨਾਲ ਰੋਟੀ ਤੇ ਖਾਣੀ ਆ।
ਨਹੀਂ, ਪਰ ਦਰਿਆ 'ਚ ਤੇ
ਦਰਿਆ 'ਚ ਨਾਲ ਪਾਸੇ ਲੈ ਲੈਣ ਤੇ ਉਹ ਚੱਲ ਗੱਲ ਵੱਖਰੀ ਆ।
ਪਤਾ ਕੀ, ਹੁਣ ਬੇਟਾ ਪੜ੍ਹਦਾ ਵਾ ਤੇ ਆਪ ਦੇ ਨੇੜੇ ਦਾ ਸੁੱਖ ਸੋਚ ਲਈਦਾ ਵੀ ਕੋਈ ਗੱਲ ਨਹੀਂ, ਲਾਗੇ ਹਾਂ ਆਪਣੇ ਵਰਗੇ ਵੀ ਚਲੋ ਰੋਟੀ ਖਾਣੀ ਮੂੰਹਾਂ ਮੋੜ ਦੇਈਦਾ।
ਨਹੀਂ ਪਰ ਭੈਣ, ਦਰਿਆ ਦਾ ਤੇ ਆਪਾਂ ਨੂੰ ਪਤਾ ਹੀ ਹੈ, ਇਹਦਾ ਤੇ ਇਤਬਾਰ ਹੀ ਕੋਈ ਨਹੀਂ, ਕਿਹੜੇ ਵੇਲੇ ਆ ਜਾਣਾ।
ਸਾਨੂੰ ਮਾਰ ਵੱਜਣ ਡਈ, ਇਹਦਾ ਨਹੀਂ ਨਾ।
ਕੀ ਭਾਅ ਲਈ ਠੇਕੇ ਦੇ?
50,000।
45 ਤੋਂ 50,000 ਦੇ ਵਿੱਚ ਵਿੱਚ ਆ ਜੀ, ਕੋਈ 45 ਨੂੰ ਆ, ਕੋਈ 46।
ਬਾਕੀ ਉਹ ਤੇ ਚਲੋ ਇਹੋ ਹੀ ਬੇਨਤੀ ਆ ਬਸ ਮੇਰੀ ਤੇ ਇਹੋ ਹੀ ਆ, ਉਹ ਤੇ ਜੋ ਕੁਛ ਹੋ ਗਿਆ ਕੁਦਰਤ ਦੀ ਮਾਰ ਕੇ।
ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ। ਨਹੀਂ, ਪਰ ਜਿਹਨੇ ਦਿੱਤੀ ਆ ਉਹਨੂੰ ਆਖੋ ਠੇਕਾ ਮੋੜੇ, ਇਹਨਾਂ ਤੇ ਕਿਹੜਾ ਕੋਈ ਪੱਲੇ ਰਿਹਾ ਵਾ।
ਉਹ ਤਾਂ ਵੈਸੇ ਹੀ ਉਹਨੂੰ ਤਾਂ ਆਪ ਨੂੰ ਚਾਹੀਦਾ ਵੀ ਠੇਕਾ ਮੋੜ ਦੇਣਾ ਚਾਹੀਦਾ ਵਾ ਵੀ ਜਦੋਂ ਨਹੀਂ ਕੁਝ ਵੀ ਹੋਇਆ ਅੱਗੇ ਪਿੱਛੇ।
ਨਹੀਂ, ਉਹਨੂੰ ਮਿਲਿਓ ਜੇ, ਉਹਨੂੰ ਇਹ ਕਿਹੋ ਵੀ ਵੇਖੋ ਜੇ ਤੇ ਉਹਨਾਂ ਦੀ ਫਸਲ ਹੁੰਦੀ ਠੇਕਾ ਤੈਨੂੰ ਆਇਆ ਹੀ ਆਇਆ ਸੀ। ਹੁਣ ਉਹਨਾਂ ਦਾ ਕੱਖ ਵੀ ਨਹੀਂ ਹੋਇਆ, 15,000 16 ਕਿੱਲੇ ਤੇ ਖਰਚ ਚੜ ਜਾਂਦਾ, ਉਹ ਵੀ ਗਿਆ। ਇਹ ਤੇ ਰੱਬ ਤਰਸੀ ਚਾਹੀਦਾ ਵਾ ਵੀ ਜਦੋਂ ਹੋਇਆ ਕੁਝ ਨਹੀਂ ਤੇ ਇਹਨਾਂ ਵਿਚਾਰਿਆਂ ਗਰੀਬਾਂ ਨੇ ਠੇਕਾ ਚੁੱਕ ਹੀ ਦੇਣਾ ਵਾ।
ਮਿਟਕਣੇ ਲਈ ਜਾਣਾ ਤਾਂ ਹਾਂਜੀ ਉਹਨਾਂ ਨਾਲ ਚੱਲ ਕਰਦੇ ਹਾਂ ਗੱਲ, ਅਸੀਂ ਕਰਦੇ ਆ ਵੀ ਥੋੜਾ ਬਹੁਤ।
ਨਾਲੇ ਸਰ ਪ੍ਰਾਪਰਟੀ ਦਾ ਮਾਲਕ ਤੇ ਉਹ ਰਹਿ ਹੀ ਗਿਆ ਵਾ, ਇਹਨਾਂ ਦਾ ਹੀ ਨੁਕਸਾਨ।
ਆ ਉਹੋ ਹੀ ਵੀ ਇਹਨਾਂ ਦਾ ਨਾਲੇ ਠੇਕਾ ਤਾਂ ਹੁੰਦਾ ਵਾ ਜੇ ਪੈਲੀ ਚੋਂ ਕੁਝ ਹੋਵੇ। ਇਹਦੇ ਜਿਹਦੀ ਪੈਲੀ ਆ ਇਹਦੇ ਠੇਕਾ ਜਾਂ ਫਸਲ ਦਾ ਵਾਧ ਘਾਟ ਉਸੇ ਨੇ ਝੱਲਣੀ ਹੁੰਦੀ ਹੈ।
ਦਿੰਦੇ ਮਾਲਕ ਨੇ ਜਿਹੜੇ ਲੈ ਖਰਾਬਾ ਮਾਲਕ ਫਿਰ ਆ ਜਾਂਦਾ।
ਨਹੀਂ, ਖਰਾਬਾ ਤੁਹਾਡੇ ਨਾਲ ਬਣੂਗਾ, ਖਰਾਬਾ ਤੁਹਾਡੇ ਨਾਲ ਬਣੂਗਾ, ਪਰ ਚੱਕਰ ਇਹ ਆ ਨਾ ਜਾਂ ਤੇ ਉਹ ਠੇਕਾ ਛੱਡ ਦੇ।
ਹਾਂਜੀ।
ਵੀ ਖਰਾਬਾ ਤੇ ਉਹ ਹੋ ਗਿਆ ਨਾ ਜਿਹੜਾ ਇਹਨਾਂ ਫਸਲ ਤੇ ਲਾਏ।
ਹਾਂ ਹਾਂ ਤੇ ਉਹਨਾਂ ਆਖਣਾ ਕਣਕ ਬੀਜ ਲਓ, ਖਰਾਬਾ ਨਹੀਂ ਹੁੰਦੇ, ਪਿਛਲੇ ਸਾਲ ਵੀ ਤਾਂ ਚੱਲਦਾ ਰਹਿਣਾ ਰਟਾ ਦੇ ਪਾਣੀ ਦਾ।
ਸਮਝ।
ਖਰਾਬਾ ਖਾਂਦੇ ਰਹੇ ਸਰ।
ਵੱਖਰੀ ਗੱਲ ਆ।
ਨਹੀਂ ਨਹੀਂ, ਖਰਾਬਾ ਤੁਹਾਨੂੰ ਮਿਲੂਗਾ ਜਦੋਂ ਝੋਨੇ ਦੇ ਤੇ 15 16,000 ਤੋਂ ਹਾਂ ਖਰਚਿਆ ਵਾ।
ਜ਼ਿਆਦਾ ਲੱਗਦਾ ਹੈ।
ਅਸਲ 'ਚ ਤੇ ਨਹੀਂ, ਚਲੋ ਵੱਢਣ ਤੱਕ 20,000 ਲੱਗ ਜਾਂਦਾ ਵਾ, ਕਿਉਂਕਿ ਇੱਕ ਅਜੇ ਸਪਰੇਅ ਹੋਣੀ ਸੀ, ਮੁੜ ਕੇ ਉਹਦੇ ਬਾਅਦ ਕੰਬਾਈਨ ਦੀ ਵਢਾਈ ਦੇਣੀ ਸੀ, ਵੀ ਰੁਪਈਆ ਸਾਰਾ 20,000 ਖਰਚਾ ਆ ਜਾਂਦਾ।
ਇਹ ਲਾਸਟ ਵਾਲੀਆਂ ਕਰਦੇ ਹਾਂ ਕਿਉਂਕਿ ਝੋਨੇ ਸਾਡੇ ਗੇਤਰੇ ਨਾ, ਇਸ ਹਿਸਾਬ ਨਾਲ ਲਾਸਟ ਸਪਰੇਅ ਸਾਰੇ ਕਰ ਚੁੱਕੇ ਹਾਂ।
ਹੂੰ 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 ਝੋਨੇ ਨਿਸਰੇ ਸੀ ਤਕਰੀਬਨ ਸਾਰੇ, ਸਾਰੇ ਨਿਸਰੇ ਸੀ ਝੋਨੇ।
ਇਹ ਸਰ ਇੱਕ ਨਾ ਆਪਾਂ ਢਾਹ ਦਾ ਕਰੀਏ, ਬਹੁਤ ਜ਼ਿਆਦਾ ਨੁਕਸਾਨ ਮੇਰੇ ਤੇ ਲਾਗੇ ਹਲਵਾ ਗਏ ਇਹਦੇ ਘਰ।
ਉਹ ਹੁਣ ਆ ਪਾਣੀ ਹਟਦਾ ਨਾ ਤੇ ਆਪਾਂ ਨੋਚਾਂ ਹੀ ਲਵਾਉਣੀਆਂ, ਪਿੱਛੇ ਨੋਚਾਂ ਲੱਗਣਗੀਆਂ, ਪਾਣੀ ਦੂਰ ਜਾਊਗਾ ਫੇਰ ਹੀ ਰੋਕ ਆਉਣਾ।
ਜਿਹੜੇ ਉਹ ਵੀ ਬਹਿ ਗਈ ਉਹ।
ਹੂੰ, ਇੱਥੇ ਹੀ ਕੰਧ ਹੂੰ ਹੂੰ ਨਹੀਂ ਕੋਈ ਨਹੀਂ, ਉਹ ਵੀ ਕਰਾਵਾਂਗੇ ਫਿਰ ਰੋਕ, ਉਹ ਤੇ ਪਾਣੀ ਲੱਥੇ ਤੋਂ ਹੀ ਹੋਣਾ।
ਆਪਣੇ ਲੱਗੀ ਮੇਰੇ ਤੱਕ ਲੱਗੀ ਉਹ। ਮਾਲਾ ਗੜੀ ਬਹਿ ਗਈ। ਘਰ ਦੇ ਲਾਗੇ ਆ ਗਈ ਹੈ।
ਹੂੰ, ਨਹੀਂ ਕੋਈ ਨਹੀਂ, ਉਹ ਵੀ ਕਰਾਉਣੇ, ਕੋਈ ਗੱਲ ਨਹੀਂ। ਹੈ
ਅੰਦਰ ਹੀ ਮੱਛਰ ਹੋਣਾ ਜ਼ਿਆਦਾ।
ਅੰਦਰ ਵੀ ਮੱਛਰ ਹੈਗਾ, ਅੰਦਰਾਂ 'ਚ ਵੀ।
ਅੰਦਰਾਂ ਜ਼ਿਆਦਾ ਕਰਦੀ ਦਾ ਆਪਣੇ।
ਇੱਕ ਤਾਂ ਦੀ ਮਾਤਾ ਦਾ ਆਪਰੇਟ ਕਰਾਉਣਾ ਸੰਧੂ ਹਸਪਤਾਲੋਂ।
ਕਿੱਥੇ ਮਾਤਾ ਕਿਹਦੀ?
ਇਹਦੀ ਅਮਨੇ ਦੀ।
ਕਰਾ ਦਾਂ, ਕਰਾ ਦਾਂ।
ਕਿਤੇ ਪਥਰੀ ਆ।
ਕਰਾ ਦਾਂ, ਕੋਈ ਗੱਲ।
ਸਟਾਰਟ ਕੀਤਾ ਉਹਦੇ ਆਪਾਂ।
ਉੱਥੇ ਕਰਦੇ ਰਹੇ।
ਆਓ ਜੀ ਸਰਪੰਚ ਜੀ।
ਕੋਈ ਬਹਿ ਕੇ ਬਾਲਟੇ ਪਾਉਣ ਲੱਪੋ, ਬਾਲਟਾ ਫੜ ਲਓ ਸਾਰੇ ਲੱਗੋ ਬੱਤ, ਬਾਲਟਾ ਫੜੋ, ਬਾਲਟਾ
ਬਾਲਟੇ ਤੂੰ ਫੜ। ਇਹੋ ਕੰਮ ਨਾ ਲਿਆਂਦਾ ਤੁਹਾਨੂੰ।
ਇਹਨੂੰ ਸਾਰੇ ਨੂੰ ਖੁਰਚ ਕੇ ਤੇ ਇੱਧਰ ਸਾਰਾ ਇੱਧਰ ਝੋਨੇ ਵਾਲੇ ਪਾਸੇ ਕਰ ਦਈਏ। ਲੋ।
ਆ ਬਾਤੇ ਪਾ।
ਹੌਲਾ ਹੀ ਆ ਇਹ ਕੰਮ। ਚਲੋ ਕਰੋ ਕਰੋ ਸਫਾਈ, ਖਲੋਤੇ ਕਾ ਤੋ ਯਾਰ, ਜਿਨੇ ਮਾਂਜੇ ਕਿ ਫੜ ਲਓ ਸਾਰੇ ਜਣੇ। ਅੱਜ ਨਾ ਪੀਲੀਆਂ ਟੀ-ਸ਼ਰਟਾਂ ਪਾਈਆਂ, ਖਿੱਚੋ ਯਾਰ।
ਅੱਜ ਅਸੀਂ ਸਾਰੇ ਹੀ ਜਿਹੜੇ ਸਾਡੇ
ਖਿੱਚੋ।
ਪਰਾਂ ਆਇਓ ਮੜਾ ਘਟੇ ਆਖੋਗੇ ਵਿੱਚ ਹੀ ਘਟਾ ਪੈ
ਉਹ ਪਾਓ ਇਹ ਪਹਿਲਾਂ ਬਾਟੇ ਜਾਓ ਜਿਹੜੇ ਪੱਤੇ ਆ।
ਆ ਇਧਰ ਆ ਬਾਬਾ।
ਚਲੋ ਆ ਲਫਾਫੇ ਲਫੂਫੇ ਫੜੀ ਆਓ ਤੁਸੀਂ ਯਾਰ, ਚੰਗੇ ਬੰਦੇ ਆ। ਬੋਤਲਾਂ ਫੜੋ, ਕੱਦੂ ਫੜੋ, ਫੜੋ ਫੜੋ ਫੜੋ। ਆ ਚੁੱਕੋ ਯਾਰ, ਰਾਣੇ ਸ਼ਾਹ ਫੜੋ।
ਚਲੋ ਚਲੋ ਸੰਗੋ ਨਾ ਮੁੰਡਿਓ।
ਰਾਣਾ ਸੰਗ ਦਾ ਇਹ ਡਰਦਾ ਵੀ ਕਿਤੇ ਘਰ ਦੀ ਸਫਾਈ ਕਰਨਾ ਲਾਲੇ ਘਰੇ ਹੈ। ਰਾਣਾ ਤਾਂ ਤੇ ਡਰਦਾ। ਆਹੋ ਉਹ ਨਹੀਂ ਕੋਈ ਨਹੀਂ ਪੁੱਤ, ਇੱਥੇ ਨਾਲ ਸੁੱਟੀ ਆਓ, ਕੋਈ ਗੱਲ ਨਹੀਂ।
ਥੋੜਾ ਸਰਪੰਚ ਦੇ ਮਰਵਾਈਏ ਤੂੰ ਆਇਆ, ਇਹਦੇ ਮੱਛਰ ਬੜਾ ਪੈਂਦਾ ਪਿੰਡੋਂ।
ਕਿਹਦੇ ਤੇ?
ਸਰਪੰਚ ਬਲਕਟ ਥੱਕਦੀ ਆ।
ਆ ਮਾਰ ਕੇ ਝੋਨੇ 'ਚ ਕਰੀ ਜਾਓ ਮਾੜਾ ਜਿਹਾ, ਉਹ ਗਲ ਗੁਲ ਜਾਣਾ ਝੋਨੇ 'ਚ ਆਪੇ।
ਉਹ ਗਗਨਵੀਰ ਥੱਕ ਗਿਆ ਸੀ ਮੇਰਾ।
ਨਹੀਂ, ਆਹ ਮੰਜੇ ਨੂੰ ਸਗੋਂ ਆ ਵਧੀਆ ਬੰਨੀ ਜੀ।
ਨਿਮੇਸ਼ ਘਰ ਨੂੰ ਐ ਵੀ ਨਿਕਲ ਜਾਣਾ ਸਿੱਧਾ।
ਆਹੋ।
ਜਾਂਦੀ ਹੈ ਨਾ ਬਸ। ਹਾਂ, ਸੁੱਕਾ ਥਾਂ।
ਆ ਉੱਥੇ ਵੀ ਸਾਰੇ ਦੱਸਾਂਗੇ, ਜਿੰਨੀਆਂ ਬਾਈਕਾਂ ਆ ਉਹ ਸਾਰੀਆਂ ਬਾਈਕਾਂ ਤੇ ਆ ਮਾਰ ਦੋ, ਫਿਰ ਮੱਛਰ ਮੁੱਛਰ ਮਰ ਜਾਊਗਾ।
ਆਪਾਂ ਇਹ ਨਿਕਲ ਜਾਣਾ, ਗੱਡੀਆਂ ਉੱਤੋਂ ਦੀ ਆ ਜਾਣੀਆਂ।
ਹਾਂ।
ਆਪਾਂ ਇਹ ਨਿਕਲ ਚੱਲਦੇ ਆਹ ਵਾ ਜਾਂਦੀ ਪਈ, ਉਹ ਆ ਨਿਕਲ ਜਾਣਾ।
ਆ ਸਿੱਧਾ ਹੀ ਤੁਰਿਆ ਜਾਂਦਾ ਨਾ। ਆ ਉਹ ਦੱਸਾਂ ਕੀ ਆ, ਕੋਈ ਬੈਗ ਨਾ ਛੱਡਿਓ ਜਾਂ ਇਸ ਭਰਾਵਾਂ ਦੀਆਂ ਸਾਰੀਆਂ ਬਾਈਕਾਂ ਕੱਢ ਦੇਣੀਆਂ ਜੀ। ਨਹੀਂ, ਇਧਰੋਂ ਗਾਂਹ ਉਹ ਜਿਹੜੇ ਘੜੁੰਮ ਤੇ ਪਰੇ ਦੂਜਾ ਵਾ ਆਪਣਾ ਬਸਤੀ ਲਾਲ ਸਿੰਘ, ਇੱਧਰ ਨੂੰ ਵੀ ਮਾਰੋ, ਸਾਰੇ ਮਾਰੋ, ਸਾਰੇ ਮਾਰੋ ਉਧਰ, ਸਾਰੇ ਮਾਰ ਕੇ ਆਉਣੀਆਂ ਵਾ। ਅੱਛਾ, ਠੀਕ ਆ। ਤੇਰਾ ਪੁੱਤ ਉਹ ਘਰ ਆ?
ਹਾਂਜੀ, ਉਹ ਘਰ ਹੈ ਜੀ।
ਆ ਪੈਲੀ ਤੁਹਾਡੀ ਆ?
ਹਾਂਜੀ, ਆਪਣੇ ਕੋਲ ਠੇਕੇ ਤੇ ਆ ਜੀ।
ਅੱਛਾ, ਇਹ ਤੁਹਾਡੇ ਕੋਲ ਠੇਕੇ ਤੇ ਆ।
ਉਹ ਖੰਬੇ ਲਾਈ ਚਲੇ ਜਾਂਦੇ।
ਘਰ ਦੀ ਨੀਵੀਂ ਆ, ਘਰ ਦੀ ਪੈਲੀ ਨੀਵੀਂ ਆ।
ਆਹ ਤੇ ਪਊ ਬਾਜੂਗਾ ਝੋਨਾ ਨਾ।
ਨਹੀਂ, ਬਾਜ ਤੇ ਜਾਊ, ਅੱਧਾ ਕੁ ਬਚਣਾ ਏ, ਅੱਧਾ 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 ਖਰਾਬ ਹੋ ਗਿਆ, ਪਾਣੀ ਪੈ ਗਿਆ ਨਾ ਉੱਤੋਂ ਤੱਕ। ਹੂੰ ਹੂੰ ਜਦੋਂ ਪਾਣੀ ਗੋਭ ਤੱਕ ਚੱਲ ਜੇ ਨਾ, ਉਦੋਂ ਨਿਸਰ ਵੀ ਆਵੇ, ਉਹ ਝਾੜ ਨਹੀਂ ਨਿਕਲਦਾ, ਦਾਗੀ ਹੋ ਜਾਂਦਾ ਝੋਨਾ, ਦਾਣੇ ਹੋਣੇ ਅੱਧਾ ਝੋਨਾ ਨਿਕਲਣਾ। ਅਜੇ ਇਹਨਾਂ ਨੂੰ ਆਹ ਨੋਚ ਜੀ ਬਚਾ ਦਿੰਦੀ ਆ ਨਾ।
ਹਾਂ।
ਆਹ ਲੱਗੀ ਕਰਕੇ ਪਾਣੀ ਪਰਾਂ ਨੂੰ ਹੋ ਜਾਂਦਾ।
ਪਾਣੀ ਜਦੋਂ ਅਸੀਂ ਮਾਲ ਡੰਗਰ ਲੈ ਕੇ ਉੱਤੇ ਚੱਲ ਜੀਦਾ, ਬੜਾ ਫਰਕ ਪੈਂਦਾ ਪਿਆ, ਉਹ ਅਗਲਾ ਸਾਨੂੰ ਨਹੀਂ ਆ।
ਹੂੰ।
ਇੱਕ ਡੰਗਰਾਂ ਸਿਰ ਤੇ ਗੁਜ਼ਾਰਾ ਹੁੰਦਾ।
ਆਹੋ, ਵੀ ਦੁੱਧ ਦੱਧ ਵੇਚ ਕੇ।
35 35 ਡੰਗਰ ਹੈਗੇ ਆ ਜੀ।
ਅੱਛਾ, 30 30 ਡੰਗਰ ਹੈਗੇ।
ਆਪਣੇ ਕੋਲ 30 35 ਡੰਗਰ ਆਪਣੇ ਕੋਲ ਜੀ।
ਹੂੰ।
ਹਾਂਜੀ।
ਅੱਛਾ, ਤੁਹਾਡੇ ਕੋਲ ਭਾਊ?
ਸਾਡੇ ਕੋਲ ਤੇ ਦੂਜਾ ਪੰਜ ਛੇ ਮਹੀਂ ਆ ਸਿਰਫ। ਮੁੰਡਾ ਕੰਮ ਨਹੀਂ, ਮੁੰਡਾ ਨਸ਼ਾ ਕਰਦਾ ਸੀ, ਉਹ ਚੁਕਾਇਆ ਉਹਦੇ।
ਅੱਛਾ।
ਜ਼ਿਆਦਾ ਹੀ ਨਸ਼ਾ ਕਰਨ ਲੱਗ।
ਆਹੋ, ਆਹ ਮੁੰਡਾ ਤਗੜਾ ਨਾ, ਇਹ ਕੰਮ ਕਰ ਲੈਂਦਾ ਵਿਚਾਰਾ ਆਪ। ਤੁਹਾਡਾ ਮੁੰਡਾ ਕੰਮ ਕਰੇ ਤੇ ਆਪੇ ਸਾਥ ਦੇਵੇ, ਸਾਰਾ ਕੰਮ ਚੱਲੇ। ਪੈਲੀ ਕਿੰਨੀ ਤੁਹਾਡੇ ਕੋਲ?
ਪੈਲੀ ਦੋ ਦੋ ਕਿੱਲੇ।
ਅੱਛਾ, ਪੈਲੀ ਦੋ ਦੋ ਕਿੱਲੇ ਹੀ ਆ ਸਾਰਿਆਂ ਕੋਲ।
ਹਾਂ, ਝੂਠ ਡੰਗਰਾਂ ਸਿਰ ਤੇ।
ਹੂੰ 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 ਹੂੰ।
ਸਰ, ਇਹ ਵੀਰ ਇਕੱਲੇ ਤੋਂ 30 ਡੰਗਰ ਆ, ਇਹਦਾ ਥੋੜਾ ਜਿਹਾ ਆਪਾਂ ਖਿਆਲ ਵੱਧ ਰੱਖਣਾ ਇਹਨੂੰ।
ਨਹੀਂ, ਕੋਈ ਗੱਲ ਨਹੀਂ, ਆਪਾਂ ਹੁਣ ਜਿੱਦਣ ਫੀਡ ਤੇ ਚੋਕਰ ਆਉਂਦੀ ਆ ਇੱਥੇ, ਆਪਾਂ ਫੇਰ ਦੇ ਕੇ ਜਾਂਦੇ ਆ ਇਹਨਾਂ ਨੂੰ, ਕਰਦੇ ਆ, ਫੇਰ ਦੇ ਕੇ ਜਾਂਦੇ। ਤੇਰੇ ਕੋਲ ਭਾਊ ਕਿੰਨੇ ਡੰਗਰ ਆ? ਅੱਛਾ, 10 ਆ। ਵੀ ਇਹ ਭਰਾ ਹੀ ਨੇ ਸਾਰੇ, ਦੋ ਦੋ ਕਿੱਲੇ ਹੀ ਆ ਸਾਰਿਆਂ ਕੋਲ?
ਭਰਾ ਵਾ।
ਹੂੰ ਹੂੰ। ਤੇ ਇਹ ਭਾਊ?
ਇਹ ਆਵੇ ਬੈਗ ਇੱਧਰ।
ਆ ਨਾਲ ਦੀ ਆਪਣੀ ਪੈਲੀ ਕਰੀ ਮੈਂ ਉਹਨਾਂ ਪਰਿਵਾਰ ਚ ਉੱਤੇ ਮਿਲ ਜਾਣਾ।
ਅੱਛਾ ਅੱਛਾ, ਠੀਕ ਆ। ਤੁਸੀਂ ਦੋਵੇਂ ਭਾਈ ਜੇ?
ਹਾਂਜੀ।
ਅੱਛਾ, ਤੁਸੀਂ ਦੋਵੇਂ ਭਾਈ ਜੇ।
ਇਹ ਮੁੰਡਾ ਸਾਡਾ ਮੇਰਾ।
ਹੂੰ।
ਤੇ ਉਹ ਇਹਦਾ ਮੁੰਡਾ ਫਿਰ ਨਹੀਂ ਸੀ ਹਟਦਾ ਤੇ ਮੁੜ ਕੇ ਅਸੀਂ ਚੁਕਾਤਾ, ਅਸੀਂ ਆਖਿਆ ਵੀ।
ਇਹ ਵੱਡਾ ਤੁਹਾਨੂੰ?
ਇਹ ਵੱਡਾ।
ਅੱਛਾ, ਤੇ ਤੇਰਾ ਭਾਊ ਕਦੋਂ ਦਾ ਜਨਮ ਪਤਾ ਹੀ?
ਪਤਾ ਨਹੀਂ।
ਜੀ, 60 ਸਾਲ ਤੋਂ ਉੱਪਰ ਮੇਰੇ ਖਿਆਲ ਉਮਰ ਇਹਨਾਂ ਦੀ ਹੈਗੀ ਹੈ ਜੀ।
ਨਹੀਂ, 60 ਨਹੀਂ ਹੋਣਾ।
ਨਹੀਂ, ਹੈਗੀ ਹੈ ਮੇਰੇ ਆਧਾਰ।
60 ਨਹੀਂ।
ਤੁਹਾਨੂੰ ਪਤਾ ਕਿ ਨਹੀਂ ਕਦੋਂ ਦਾ ਜਨਮ ਹੈ?
ਮੈਂ 88 ਚ ਛੋਟਾ ਜਿਹਾ ਹਾਂ।
ਆ 88 ਜੇ ਛੋਟਾ ਸੀ ਭਾਊ ਤੇ ਫਿਰ ਮਹਾ 45 ਕੁ ਸਾਲ 50 ਵੀ ਨਹੀਂ ਹੋਣੀ। ਜੇ 88 ਛੋਟਾ ਜਿਹਾ, ਕਿੱਡਾ ਕੁ ਹੋਏਗਾ 88 ਚ ਭਾਊ? ਆ 10 ਸਾਲ ਦਾ ਹੋਇਆ ਤੇ ਉਹੀ 45 46 ਸਾਲ ਉਮਰ ਹੋ ਗਈ। ਉਦੋਂ 88 ਚ ਭਾਊ ਦਾ ਵਿਆਹ ਹੋਇਆ ਸੀ?
ਕੁੜੀਆਂ ਮੇਰੇ ਦੋ।
ਅੱਛਾ, ਫੇਰ ਇਹ ਹੈਗਾ 60 ਦਾ, ਤੂੰ ਸੱਚਾ ਹਰੇ ਹੈਗਾ 60 ਦਾ।
ਪੰਜ ਕੁੜੀਆਂ ਵਿਆਹੀਆਂ ਵਾ, ਸੌਖੀ ਘਰੀ ਆ।
ਪੰਜ ਗੁੱਡੀਆਂ ਇਹਦੀਆਂ ਵਿਚਾਰੇ ਦੀਆਂ। ਮੁੰਡਾ ਇੱਕ ਹੀ ਸੀ।
ਮੁੰਡਾ ਸਾਰਿਆਂ ਨੂੰ ਨਿੱਕਾ ਸੀ?
ਹਾਂਜੀ।
ਨਹੀਂ ਨਹੀਂ, ਕੁੜੀ ਆ।
ਇੱਕ ਕੁੜੀ ਹੀ ਛੋਟੀ।
ਅੱਛਾ।
23 ਜਦੋਂ ਹੜ੍ਹ ਆਏ ਉਦੋਂ ਵੀ ਉਹਨੂੰ ਮੰਡੀ ਚ ਚੁਕਾਇਆ ਇਹਨੇ।
ਚਾਰ
ਹੂੰ।
ਦੁਖੀ ਆ ਵਿਚਾਰਾ ਉਹਦੇ ਹੱਥੋਂ ਨਾ ਬਹੁਤ ਜ਼ਿਆਦਾ।
ਹੂੰ ਹੂੰ।
ਆਪ ਵੀ ਹਟਦੇ ਨਹੀਂ, ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਆ ਤੇ ਜ਼ਿਆਦਾ ਹੀ ਤੰਗ ਕਿਸੇ ਨੇ ਉੱਥੇ ਸਗੋਂ ਮੰਡੀ 'ਚ ਬੈਠੇ ਨੇ, ਮੰਡੀ 'ਚੋਂ ਚੁਕਾਇਆ ਰਾਤ ਇਹਨੇ। ਹੁਣ ਫੇਰ ਚੁਕਾਇਆ।
ਹੁਣ ਉਧਰ ਪਾਣੀ ਆ ਗਿਆ ਤੇ
ਆਣ ਕੇ ਬਹੁਤ ਤਗੜਾ ਸੋਹਣਾ ਜਵਾਨ ਤੇ ਮੈਂ ਜਵਾਨ ਹੀ ਸਾਡੀ ਦਾ ਲੰਮਾ ਜਵਾਨ ਪੂਰਾ।
ਫੜਦੇ ਪਾਇਆ ਇਹ ਕੁੜੀ।
ਸਾਹਿਬ ਪਈਆਂ ਆਪਣੀਆਂ 15 ਕੁ ਜੇ ਲਿਆਉਣੀਆਂ ਉੱਥੋਂ ਲੈ ਆਉਣ।
ਗੱਠਾਂ ਲੈ ਪੱਠਿਆਂ ਦਾ ਚਾਰ ਹੈਗਾ 15 ਗੱਠਾਂ ਫਿਰ ਲੈ ਆਓ। ਕਿੱਥੇ ਕੁ ਪਈਆਂ?
ਉਹ ਫੈਕਟਰੀ ਕੋਟਬੁੱਢੇ ਵਾਲੀ।
ਕੋਟ ਬੁੱਢੇ ਵਾਲੀ ਫੈਕਟਰੀ 'ਚ ਜਾਓ, ਲੱਦ ਲਿਆਓ।
ਲੱਦ ਲਿਆਓ, ਕੋਈ ਗੱਲ ਨਹੀਂ, ਲੈ ਕੋਈ ਨੰਬਰ ਦੇ ਦਿਓ ਕੋਈ।
ਨੰਬਰ ਸਰਪੰਚ ਆਪ ਦਾ ਨੰਬਰ ਦੇ ਦੇ, ਇਹ ਤੇਰੇ ਨਾਲ ਗੱਲ ਕਰਾ ਦੂਗਾ। ਆ ਨੰਬਰ ਸੇਵ ਕਰ ਲੈ, ਲੈ ਆ ਲੱਦ ਲਿਓ, ਆਪਸ ਚ ਵੰਡ ਲਿਓ ਜੀ ਤੁਸੀਂ।
ਸਰਪੰਚ ਹੀ ਲਦਾ ਹੁੰਦਾ ਮੈਂ 400।
ਹਾਂ ਲਦਾ ਲਿਆਉਣਾ ਮੈਂ ਲੈ ਆਉਣੇ।
ਸਰਪੰਚ ਕੋਈ ਫਿਰ ਤੇ ਚੱਲ ਜਾਣਾ।
ਹਾਂ ਲੈ ਜਾਣਾ ਸੰਦ।
ਕੋਈ ਗੱਲ ਨਹੀਂ,
ਠੀਕ ਆ, ਚੱਲ।
ਹੂੰ।
ਸਰਪੰਚ ਨੂੰ ਇਹਨਾਂ ਨੂੰ ਜਾਣ ਦਿਓ। ਸਰਪੰਚ ਗਿਆ ਮੁੜ ਕੇ ਰਾਹ 'ਚ ਫੇਰ ਉਹਨਾਂ ਸਾਨੂੰ
ਆਪ ਲੈ
ਆਹੋ, ਆਪੋ ਤਾਂ ਨੰਬਰ ਲਿਖ ਲਾ ਸਰਪੰਚ ਦਾ।
ਸਰਪੰਚ ਸਾਹਿਬ ਨਾਲ ਆ ਤੇ ਮੁੜ ਕੇ ਉਹ ਫਿਰ ਗੱਠਾ ਹੋਣ ਗਿਆ 15 ਹੀ ਹਾਂ, ਉੱਥੇ ਤੁਸੀਂ ਗੱਲ ਕਰਾ ਦਿਓ।
ਕਰਾ ਭਾਈ ਨਾਲ ਜਾ।
ਹਾਂ।
ਆ ਨੰਬਰ ਮਾਰ ਲਾ ਮਿਸ ਕਾਲ।
ਕੋਟ ਨਾ ਪੰਪ ਨੂੰ ਸਾਹਮਣਾ ਜੇ।
ਭਾਈ ਜੀ ਨੇ ਅੱਗੇ ਬਹੁਤ ਮਿਹਰ ਕੀਤੀ ਆਪਾਂ ਨੇ, ਕਦੋਂ ਆਖਿਆ ਪੁੱਛ ਲੈ ਜਰਾ, ਜਦੋਂ ਵੀ ਸ਼ੈ ਆਉਂਦੀ ਉਸੇ ਵੇਲੇ ਦੇ ਦੀ।
ਨਹੀਂ ਚਲੋ ਤੁਹਾਡਾ ਨੁਕਸਾਨ ਵੀ ਪਾਊ ਹੋਇਆ, ਗਰੀਬ ਬੰਦੇ ਜੇ ਤੁਸੀਂ।
ਇਹਦਾ ਨੁਕਸਾਨ ਹੋਇਆ ਉਹਨੂੰ ਮਿਲੇ ਨਾ ਤੇ ਦੁੱਖ ਨਹੀਂ ਕੋਈ ਹੈ, ਜਦੋਂ ਦੂਜੇ ਬੰਨੇ ਤੇ ਆ ਕੇ ਕਰਦੇ ਆ ਨਾ ਖਰਾਬੀਆਂ, ਉਹ ਉਦੋਂ ਥੋੜਾ ਜਿਹਾ ਹੁੰਦਾ ਵਾ ਵੀ।
ਪਿੰਡ ਵਾਲੇ ਖਿੱਚੀ ਜਾਂਦੇ ਉੱਚੇ ਥਾਂ ਬੈਠੇ ਵਾਲੇ, ਮਗਰ ਮੋਟਰਸਾਈਕਲ ਲਾ ਲੈਂਦੇ, ਟਰਾਲੀਆਂ ਦੇ ਵਿਚਾਰੇ ਉਹ ਟਰਾਲੀਆਂ ਭਜਾਈ, ਰਾਸ਼ਨ ਭਜਾਈ ਜਾਂਦੇ, ਉਹ ਮਗਰੋਂ ਲੋਕਾਂ ਮਗਰ ਹੀ ਲਾ ਲੈਂਦੇ, ਚੱਲ ਚੱਲਣ ਦੋ।
ਅਸੀਂ ਸਰ ਲਿਸਟਾਂ ਬਣਾਈਆਂ, ਜਿੰਨੇ ਘਰ ਹਨ ਜੇ ਪੰਜ ਆ ਤੇ ਪੰਜ ਬਣਾ ਕੇ ਇੱਕ ਜਣੇ ਸਪੁਰਦਾਰੀ ਆ ਪੰਜਾਂ ਘਰਾਂ ਦਾ, ਜੇ ਪੰਜੇ ਵੰਡ ਲਓ, ਜੇ 10 ਘਰਾਂ 10 ਨੂੰ ਇੱਕ ਜਣਾ।
ਚਲੋ ਫਿਰ ਅੱਗੇ ਕਰ ਲਈਏ ਦੂਜੇ ਘਰਾਂ ਦੀ।
ਹੈ ਚੱਲ ਚੱਲੀਏ ਫਿਰ ਸਿੱਧੇ।
ਆਏ ਨੇ।
ਚਲੋ ਆ ਗਿੜਦਾ ਮਾਤਾ, ਇਹ ਨਲਕੇ ਤੱਕ ਆ ਗਿਆ ਸੀ ਪਾਣੀ ਕਿ ਬਚਾ ਸੀ?
ਸਰ ਫਿਰ
ਹੈਂ? ਨਲਕੇ ਦੇ। ਅੱਛਾ, ਨਲਕੇ ਦੇ ਉੱਦੀ ਵਗ ਗਿਆ।
ਆਹ ਕਿੰਨਾ ਸਾਰਾ ਝੋਨੇ ਦੀ
<laughs> ਨਹੀਂ, ਨੁਕਸਾਨ ਤੇ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਨੁਕਸਾਨ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਾਲਜੀਤ ਭੁੱਲਰ ਜੀ ਸਾਡੇ ਮੰਤਰੀ ਆਏ ਆ, ਉਹਨਾਂ ਦਿਲੋਂ ਧੰਨਵਾਦ ਕਰਦੇ ਆ। ਸਾਡੇ ਘਰਾਂ ਦੀ ਸਫਾਈਆਂ ਕੀਤੀਆਂ, ਸਾਡੀ ਰੋਜ਼ ਸਾਰ ਲੈਂਦੇ ਰਹੇ ਜੀ, ਰੋਜ਼ ਰਾਤ ਨੂੰ ਇੱਥੇ ਬੰਨਾਂ ਤੇ ਆਉਂਦੇ ਰਹੇ ਜੀ ਤੇ ਉਹਨਾਂ ਦਿਲੋਂ ਧੰਨਵਾਦ ਕਰਦੇ। ਸਾਨੂੰ ਸਭ ਚਾਰਾ ਡੰਗਰਾਂ ਹੱਥ ਦਿੰਦੇ ਰਹੇ ਆ, ਸਾਨੂੰ ਖਾਣਾ ਤੇ ਰਾਸ਼ਨ ਪਹੁੰਚਾਉਂਦੇ ਰਹੇ ਆ, ਤੂੜੀ ਦਾਣਾ ਹਰ ਇੱਕ ਦਿੰਦੇ ਰਹੇ, ਸਾਡੀ ਸਾਰ ਲੈਂਦੇ ਰਹੇ। ਉਹਨਾਂ ਬਹੁਤ ਦਿਲੋਂ ਧੰਨਵਾਦ ਕਰਦੇ ਆ। ਪਹਿਲੇ ਮੰਤਰੀ ਸਾਨੂੰ ਮਿਲੇ ਜਿਹੜੇ ਸਾਡਾ ਹੀ ਧਿਆਨ ਕੇ ਸਾਰ ਲੈਣ ਲੱਗੇ ਆ, ਨਹੀਂ ਤੇ ਇੱਧਰ ਕੋਈ ਨਹੀਂ ਸਾਡੇ ਕੋਲ ਆਇਆ ਪਹਿਲੋਂ ਜੀ ਪਹੁੰਚਿਆ ਜੀ ਹੈਂ। ਤੇ ਅਸੀਂ ਦਿਲੋਂ ਧੰਨਵਾਦ ਕਰਦੇ ਆ, ਸਾਡਾ ਬਹੁਤ ਉਹਨਾਂ ਸਾਰ ਲਈ ਆ ਜੀ। ਲਾਲਜੀਤ ਭੁੱਲਰ ਜੀ ਆਉਂਦੇ ਰਹੇ ਆ ਤੇ ਬਹੁਤ ਉਹਨਾਂ ਦਿਲੋਂ ਧੰਨਵਾਦ ਕਰਦੇ ਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਧੰਨਵਾਦ ਵੀਰ ਲਾਲ ਜੀ ਦੇ, ਜਿਹੜੇ ਸਾਡੇ ਸਹਿਮਤ ਰਿਹਾ, ਸਾਨੂੰ ਸਾਰੀ ਹਰਸ਼ ਦਿੰਦਾ, ਦਿਨ ਰਾਤ ਸਾਡੇ ਕੋਲ ਆਉਂਦਾ, ਚੱਕਰ ਲਾਉਂਦਾ, ਜੋ ਅਸੀਂ ਸਾਡੀ ਹਾਰਜ ਪੂਰੀ ਕਰਕੇ ਜਾਂਦਾ ਵਾ, ਜੋ ਸਫਾਈਆਂ ਘਰ ਵਿੱਚ ਦਾਣਾ ਪਾਣੀ ਲੰਗਰ ਪਾਣੀ ਸਭ ਪਹੁੰਚਾਉਂਦਾ ਰਿਹਾ। ਜੋ ਮਹਾਰਾਜ ਨੇ ਕਿਰਪਾ ਕੀਤੀ ਆ, ਸਾਰੀ ਲਾਲ ਜੀ ਭੁੱਲਰ ਦੇ ਵੱਲੋਂ ਆ ਰਹੀ ਆ। ਧੰਨਵਾਦ ਇਹਨਾਂ ਦੇ, ਜੋ ਚਾਰਾ ਸਭ ਵੀਰ ਜੀ ਦਿੰਦੇ ਰਹੇ ਆ, ਜਿੰਦੇ ਵਸਦੇ ਰਹਿਣ।
ਜਿਵੇਂ ਡੰਗਰਾਂ ਲਈ ਚਾਰਾ, ਕੋਈ ਚੋਕਰ ਕੋਈ ਮੁਹੱਈਆ ਕਰਾਇਆ ਗਿਆ?
ਸਾਡੇ ਨਾਲ ਟੀਮ ਜੁੜੀ ਆ, ਜੁੜਦੀ ਰਹੀ ਆ, ਜਿੰਨਾ ਚਿਰ ਪਾਣੀ ਆਉਂਦਾ ਰਿਹਾ ਨਾਲ ਹੀ ਆਉਂਦੇ ਰਹੇ, ਰਾਤ ਵੀ ਆਉਂਦੇ, ਦਿਨ ਵੀ ਆਉਂਦੇ, ਸਭ ਕਾਰੋਬਾਰ ਕਰਕੇ ਸਾਡਾ ਦਿਨ ਦੇ ਕੇ ਜਾਂਦੇ ਆ। ਧੰਨਵਾਦ ਇਹਨਾਂ ਦੇ ਵੀਰਾਂ ਦੇ ਜਿਹੜੇ ਸਾਡੇ ਸਹਿਮਤ ਨਾਲ ਖੜੇ ਆ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲਾਲਜੀਤ ਸਿੰਘ ਭੁੱਲਰ ਦਾ, ਜੋ ਕਿ ਸਾਡੇ ਵਿੱਚ ਆਉਂਦੇ ਰਹੇ ਆ, ਸਾਡੀ ਸਾਰ ਲੈਂਦੇ ਰਹੇ ਆ, ਸਾਨੂੰ ਪਸ਼ੂਆਂ ਵਾਸਤੇ ਚਾਰਾ, ਮੈਡੀਕਲ ਹੈਲਪ ਅਤੇ ਹੋਰ ਵੀ ਜਿਹੜੀਆਂ ਸੁਵਿਧਾਵਾਂ ਸਾਨੂੰ ਪ੍ਰਦਾਨ ਕੀਤੀਆਂ ਉਹਨਾਂ ਨੇ।
ਸਫਾਈ ਕਰਨੇ ਆ ਵੀ ਆਏ ਆ, ਸਫਾਈਆਂ ਕੀਤੀਆਂ। ਹਾਂ ਹਾਂ,
ਸਾਡੇ ਵਿੱਚ ਆਉਂਦੇ ਰਹੇ, ਸਾਡੇ ਵਿੱਚ ਵਿਚਰਦੇ ਰਹੇ ਨੇ। ਲਾਲਜੀਤ ਸਿੰਘ ਭੁੱਲਰ ਸਾਡੇ ਘਰ ਆਏ ਨੇ, ਸਫਾਈ ਕੀਤੀ ਉਹਨਾਂ ਨੇ, ਮੱਛਰ ਮਾਰਨ ਵਾਲੀ ਦਵਾਈ ਅਤੇ ਹੋਰ ਵੀ ਸਾਨੂੰ ਸਹੂਲਤਾਂ ਦਿੱਤੀਆਂ ਉਹਨਾਂ ਨੇ, ਜਿਵੇਂ ਕਿ ਚਾਰਾ ਹੋ ਗਿਆ, ਹੋਰ ਵੀ ਬਹੁਤ ਸਾਰੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹ ਸਾਡੇ ਵਿੱਚ ਆਏ ਤੇ ਸਾਡੀ ਉਹਨਾਂ ਨੇ ਸਾਰ ਲਈ। ਧੰਨਵਾਦ ਜੀ।
ਹਾਂਜੀ, ਧੰਨਵਾਦ।
ਜਿਵੇਂ ਅੱਗੇ ਵੀ ਅੱਜ ਤੋਂ 3-4 ਦਿਨ ਪਹਿਲਾਂ ਤੋਂ ਲੈ ਕੇ ਅਸੀਂ ਲਗਾਤਾਰ ਜਿੱਥੇ ਜਿੱਥੇ ਪਾਣੀ ਆਇਆ ਸਾਡੇ ਪੱਟੀ ਹਲਕੇ ਦੇ ਵਿੱਚ ਹੜ੍ਹ ਪੀੜਤ ਇਲਾਕੇ ਆ, ਜਿਵੇਂ ਰਸਤੇ ਆ, ਰਸਤਿਆਂ ਦੇ ਉੱਤੇ ਭਾਲ ਜੰਮੀ ਆ, ਜਾਂ ਜਿਵੇਂ ਘਰ ਨੇ, ਘਰਾਂ ਦੇ ਵਿੱਚ ਵੀ ਮੱਛਰ ਮੱਖੀਆਂ, ਕਿਉਂਕਿ ਪਾਣੀ ਜਿੱਥੇ ਜਿੱਥੇ ਖੜਾ ਵਾ, ਕਿੰਨੇ ਦਿਨ ਹੋ ਗਏ ਆ ਪਾਣੀ ਖੜਨ ਦੇ ਨਾਲ ਸਮੈਲ ਤੇ ਕਈ ਤਰ੍ਹਾਂ ਦੇ ਵਿੱਚ ਪੰਛੀ, ਜਾਨਵਰ, ਹੋਰ ਕਈ ਚੀਜ਼ਾਂ ਮਰੀਆਂ, ਉਹਦਾ ਕਰਕੇ ਸਮੈਲ ਦੇ ਨਾਲ ਮੱਛਰ ਮੱਖੀਆਂ ਬੜੀਆਂ ਪੈਦਾ ਹੋ ਰਹੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ। ਉਹਦਾ ਕਰਕੇ ਅਸੀਂ ਨਾਲ ਤੇ ਸਾਰੀ ਟੀਮ ਸਾਡੀ ਯੂਥ ਦੀ, ਸਾਡੇ ਸਰਪੰਚ ਸਾਹਿਬਾਨ, ਸਾਰੇ ਇਲਾਕੇ ਅਸੀਂ ਨਾਲ ਸਫਾਈ ਕਰਦੇ ਪਏ ਆ, ਸਾਰੇ ਹੜ੍ਹ ਪੀੜਤ ਇਲਾਕੇ ਦੀ, ਘਰਾਂ ਦੀ, ਰਸਤਿਆਂ ਦੀ, ਪਹੀਆਂ ਦੀ, ਤੇ ਨਾਲ ਘਰਾਂ ਦੇ ਵਿੱਚ ਫੋਗਿੰਗ ਮਸ਼ੀਨ ਨਾਲ ਫੋਗਿੰਗ ਕਰਕੇ ਵੀ ਜਿਹਦੇ ਨਾਲ ਜਿਹੜਾ ਮੱਛਰ ਮੱਖੀ ਆ ਜਾਂ ਕੋਈ ਬਿਮਾਰੀ ਫੈਲਣੀ ਆ ਉਹਦਾ ਖਾਤਮਾ ਹੋਵੇ। ਤੇ ਜਿਵੇਂ ਜਿਵੇਂ ਪਾਣੀ ਸੁੱਕੂਗਾ, ਉਵੇਂ ਉਵੇਂ ਅਸੀਂ ਜਿਹੜੇ ਭਰਾਵਾਂ ਦੀਆਂ ਜ਼ਮੀਨਾਂ 'ਚ ਫਸਲ ਤਬਾਹ ਹੋ ਗਈ ਆ, ਉਹਨਾਂ ਜ਼ਮੀਨਾਂ ਦੇ ਵਿੱਚ ਜ਼ਮੀਨਾਂ ਨੂੰ ਪੱਧਰ ਕਰਾ ਕੇ ਆਪਦੇ ਭਰਾਵਾਂ ਦੀ ਬਾਂਹ ਫੜਾਂਗੇ। ਜਿੰਨੇ ਜੋਗੇ ਹੋਏ ਨਾਲ ਸਾਡੇ ਸਰਪੰਚ, ਅਸੀਂ ਆਪ, ਸਾਡੀ ਸਾਰੀ ਪਾਰਟੀ, ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਆਪਦੇ ਟਰੈਕਟਰਾਂ ਨਾਲ ਆਪ ਡੀਜ਼ਲ ਪਾ ਕੇ, ਆਪ DAP ਇਹਨਾਂ ਭਰਾਵਾਂ ਨੂੰ ਦੇਵਾਂਗੇ, ਬੀਜ ਵੀ ਦੇਵਾਂਗੇ। ਇਹ ਪਰਿਵਾਰ ਸਾਡੇ ਪਰਿਵਾਰ ਨੇ, ਇਹਨਾਂ ਦੀ ਕਣਕ ਬਚਾਵਾਂਗੇ ਤਾਂ ਜੋ ਇਹਨਾਂ ਨੂੰ ਮਹਿਸੂਸ ਨਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਗੱਲ ਵੀ ਯਾਰ ਸਾਡੀ ਜੇ ਫਸਲ ਤਬਾਹ ਹੋ ਗਈ ਆ ਤੇ ਸਾਡਾ ਤੇ ਕੋਈ ਸਾਰ ਲੈਣ ਵੀ ਨਹੀਂ ਆਇਆ, ਸਾਡਾ ਪਤਾ ਲੈਣ ਵੀ ਨਹੀਂ। ਇਹ ਗੱਲ ਇਹਨਾਂ ਨੂੰ ਮਹਿਸੂਸ ਨਾ ਹੋਵੇ। ਇਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਸਾਡਾ ਪਰਿਵਾਰ ਆ, ਸਰਕਾਰ ਜਿਹੜੀ ਆ ਉਹ ਸਾਡਾ ਪਰਿਵਾਰ ਆ। ਸਾਡਾ ਸਾਰਾ ਕੁਝ ਭਾਵੇਂ ਖਤਮ ਹੋ ਗਿਆ, ਫਸਲ ਤਬਾਹ ਹੋ ਗਈ ਆ, ਜ਼ਮੀਨਾਂ ਖਰਾਬ ਹੋ ਗਈਆਂ, ਪਰ ਸਾਡਾ ਪਰਿਵਾਰ, ਸਾਡੀ ਸਰਕਾਰ ਹੈਗੀ ਆ ਸਾਡੀ ਬਾਂਹ ਫੜਨ ਵਾਲੀ। ਸਾਡੀਆਂ ਫਸਲਾਂ ਵੀ ਬਚਾਊਗੀ ਸਾਡੀ ਸਰਕਾਰ, ਸਾਡੀਆਂ ਜ਼ਮੀਨਾਂ ਵੀ ਪੱਧਰ ਕਰਕੇ ਸਾਡੀਆਂ ਜ਼ਮੀਨਾਂ ਵੀ ਸਰਕਾਰ ਬਚਾਊਗੀ। ਬਾਕੀ ਜਿਹੜੀ ਪਾਲਿਸੀ ਜਿਹਦਾ ਖੇਤ ਉਹਦੀ ਰੇਤ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀਂ ਬਣਾਈ ਆ, ਉਹਦੇ ਤਹਿਤ ਵੀ ਅੱਗੇ ਕਿਸਾਨਾਂ ਨੂੰ ਬੜੀ ਦਿੱਕਤ ਆਉਂਦੀ ਹੁੰਦੀ ਸੀ ਜੇ ਪੈਲੀ ਪੱਧਰ ਕਰਨੀ ਤੇ ਉਹ ਵੀ ਪ੍ਰਸ਼ਾਸਨ ਨੇ, ਪੁਰਾਣੀਆਂ ਸਰਕਾਰਾਂ 'ਚ ਪੁਲਿਸ ਨੇ, ਮਾਈਨਿੰਗ ਵਿਭਾਗ ਨੇ ਉਹ ਵੀ ਆ ਕੇ FIR ਦਰਜ ਕਰ ਦੇਣੀ। ਹੁਣ ਕਿਸਾਨ ਨੂੰ ਕੋਈ ਮਨਜ਼ੂਰੀ ਲੈਣ ਦੀ ਲੋੜ ਨਹੀਂ, ਕਿਸੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ। ਉਹ ਆਪਦੇ ਖੇਤ ਦੇ ਵਿੱਚੋਂ, ਕਿਉਂਕਿ 15 ਨਵੰਬਰ ਤੱਕ ਦਾ ਟਾਈਮ ਦਿੱਤਾ ਗਿਆ, ਉਹ ਆਪਦੇ ਖੇਤ ਦੇ ਵਿੱਚੋਂ ਜਿਵੇਂ ਮਰਜ਼ੀ ਚੁੱਕ ਕੇ ਵੇਚ ਲੇ ਜਾਂ ਪੱਧਰ ਕਰ ਲੇ, ਜੋ ਮਰਜ਼ੀ ਕਰ ਲੇ, ਉਹ ਕਿਸਾਨ ਦੀ ਮਰਜ਼ੀ ਆ। ਬਾਕੀ 15 ਨਵੰਬਰ ਤੱਕ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਕਿਹਾ ਵੀ ਜੇ 15 ਨਵੰਬਰ ਤੱਕ ਨਾ ਕਣਕ ਬੀਜੀ ਗਈ, ਅਫਸਰਾਂ ਨੂੰ ਆਦੇਸ਼ ਕੀਤੇ ਆ ਵੀ ਗਾਂਹ ਵੀ ਭਾਵੇਂ ਇੱਕ ਮਹੀਨਾ ਟਾਈਮ ਵਧਾਉਣਾ ਪਵੇ, ਆਪਾਂ ਸਾਰੇ ਕਿਸਾਨਾਂ ਦੀ, ਭਰਾਵਾਂ ਦੀ ਕਣਕ ਬਿਜਾਉਣੀ ਆ, ਪੈਲੀ ਪੱਧਰ ਕਰਾਉਣੀ ਆ, ਕਿਸੇ ਨੂੰ ਆਪਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਣ ਦੇਣੀ। ਤੇ ਅਸੀਂ ਵੀ ਲਗਾਤਾਰ ਆਪਦੇ ਪਰਿਵਾਰਾਂ ਦੇ ਵਿੱਚ ਆ, ਆਪਦੇ ਭੈਣਾਂ ਭਰਾਵਾਂ ਦੇ ਨਾਲ ਆ। ਬਾਕੀ ਜਦੋਂ ਦੁੱਖ ਦਾ ਸਮਾਂ ਹੋਵੇ ਨਾ, ਕਈ ਜਿਹੜੇ ਬਸ ਫੇਸਬੁੱਕ ਤੇ ਬੈਠੇ ਕਮੈਂਟ ਕਰਨ ਜੋਗੇ ਆ, ਉਹ ਕਹਿ ਦੇਣਗੇ, "ਲਓ ਜੀ, ਸਰਕਾਰ ਦਾ ਕੰਮ ਹੁੰਦਾ ਵਾ, ਉਹ ਦਫ਼ਤਰ 'ਚੋਂ ਬਹਿ ਕੇ ਫਰਮਾਨ ਕਰੇ, ਆਦੇਸ਼ ਕਰੇ ਤੇ ਥੱਲੇ ਦੂਜਾ ਅਫਸਰ ਕੰਮ ਕਰਨ।" ਵੇਖੋ, ਜਦੋਂ ਕਿਸੇ ਤੇ ਦੁੱਖ ਦਾ ਸਮਾਂ ਹੋਵੇ ਨਾ, ਸਿਆਣੇ ਆਂਹਦੇ ਆ, ਦੁੱਖ ਦੇ ਵੇਲੇ ਆ ਕੇ ਹਿਰਖ ਕਰ ਲਈਏ ਨਾ ਤੇ ਦੁੱਖ ਕੱਟਿਆ ਜਾਂਦਾ। ਖੁਸ਼ੀ ਦੇ ਵੇਲੇ ਆ ਕੇ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਜਾਈਏ ਤੇ ਖੁਸ਼ੀ ਕਈ ਗੁਣਾ ਵੱਧ ਜਾਂਦੀ ਹੈ। ਤੇ ਇਹ ਭਰਾ ਜਦੋਂ ਇਹਨਾਂ ਕੋਲ ਆ ਕੇ ਅਸੀਂ ਖਲੋ ਜਾਂਦੇ ਆ ਨਾ, ਤੇ ਇਹਨਾਂ ਨੂੰ ਕਹੀਦਾ, "ਕੋਈ ਨਹੀਂ ਯਾਰ, ਫਿਕਰ ਨਾ ਕਰ, ਅਸੀਂ ਹੈਗੇ ਆ।" ਇੰਨੇ ਨਾਲ ਇਹਨਾਂ ਦਾ ਹੌਸਲਾ ਬੁਲੰਦ ਹੋ ਜਾਂਦਾ। ਤੇ ਨਾਲ ਇੱਥੇ ਇਹ ਵੀ ਦੱਸਦੇ ਆ, ਇਹ ਜਿਹੜੇ ਭਰਾ ਨੇ ਨਾ ਸਾਡੇ, ਆ ਇੱਥੇ ਵੀਰ ਆ, ਇੱਧਰ ਆਈਂ ਭਾਊ, ਆ ਜਿਹੜਾ ਭਾਊ ਆ ਨਾ, ਆ ਖਲੋਤਾ, ਮੈਂ ਅੱਗੇ ਵੀ ਗੱਲ ਕਰਦਾ ਨਾ ਵੀ ਜਿਹੜਾ ਇਹ ਇਲਾਕਾ ਨਾ ਹੜ੍ਹ ਪੀੜਤ ਇਲਾਕਾ, ਇਹਨਾਂ ਦੀ ਵਿਚਾਰਿਆਂ ਦੀ ਮਤਲਬ ਸੋਚ ਸੋਚ ਕੇ, ਸੋਚ ਸੋਚ ਕੇ ਵੇਲੇ ਨਾਲ ਹੀ ਬਜ਼ੁਰਗ ਹੋ ਜਾਂਦੇ ਆ। ਤੇ ਇਹਨਾਂ ਦੀ ਜਿਹੜੀ ਉਮਰ ਦੀ ਦਰ ਆ, ਉਹ ਮਸਾਂ ਹੀ 55, 56, 58 ਇੱਥੇ ਕੁ ਰਹਿ ਗਈ ਆ, 55, 56 ਸਾਲ। ਆਹ ਹੁਣ ਭਾਊ ਆ, ਮੇਰੀ ਉਮਰ ਵੀ 46 ਸਾਲ ਹੈ ਤੇ ਲਗਭਗ ਇਹਦੀ ਉਮਰ ਵੀ 46 ਸਾਲ, ਤੇ ਵੇਖ ਲਓ ਇਹਦੇ 'ਚ ਤੇ ਮੇਰੇ 'ਚ ਫਰਕ ਵੇਖ ਲਓ। 46 ਸਾਲ ਇਹਦੀ ਉਮਰ, ਕੋਈ ਕਹੂਗਾ ਵੀ ਇਹਦੀ 46 ਸਾਲ ਉਮਰ ਆ? ਐਂ ਲੱਗਣ ਦਿਆ ਜਿਵੇਂ 65-70 ਸਾਲ ਦਾ ਬਜ਼ੁਰਗ ਹੁੰਦਾ। ਵੀ ਸੋਚ ਸੋਚ ਕੇ ਹਰ ਦੂਜੇ ਸਾਲ ਤੀਜੇ ਸਾਲ ਵਿਚਾਰਿਆਂ ਦੇ ਹੜ੍ਹ ਆ ਜਾਂਦੇ ਆ, ਫਸਲਾਂ ਤਬਾਹ ਹੋ ਜਾਂਦੀਆਂ, ਜ਼ਮੀਨਾਂ ਤਬਾਹ। ਵੀ ਇਹ ਤੇ ਸੋਚੀ ਜਾਂਦੇ ਹਰ ਵੇਲੇ ਵੀ ਰੋਟੀ ਕਿੱਥੋਂ ਆਉਣੀ ਆ, ਰੋਟੀ ਖਾਣੀ ਕਿਵੇਂ ਆ, ਬੱਚਿਆਂ ਨੂੰ ਪੜ੍ਹਾਉਣਾ ਕਿਵੇਂ ਆ, ਜੇ ਕੋਈ ਘਰ ਦੇ ਉੱਤੇ ਟਾਇਲ ਲਾਉਣੀ ਜਾਂ ਕੋਈ ਘਰ ਬਣਾਉਣਾ, ਪਲਸਤਰ ਕਰਨਾ, ਉਹ ਕਰਨਾ ਕਿਵੇਂ ਆ, ਵੀ ਫਸਲ ਬਚੂ ਤੇ ਕੁਝ ਕਰਨਗੇ। ਵੀ ਸੋਚ ਸੋਚ ਕੇ ਇਹਨਾਂ ਦੇ ਵਿਚਾਰਿਆਂ ਦੇ ਵਾਲ ਚਿੱਟੇ ਹੋ ਗਏ ਆ, ਇਹ ਬਜ਼ੁਰਗ ਹੋ ਗਏ ਆ। ਨਹੀਂ ਤੇ 45, 46, 47 ਸਾਲ 'ਚ ਇੰਨੇ ਵਾਲ ਚਿੱਟੇ ਹੁੰਦੇ ਹੀ ਨਹੀਂਗੇ ਬੰਦੇ ਦੇ। ਤੇ ਤੁਸੀਂ ਆਪੇ ਵੇਖ ਸਕਦੇ, ਕੱਪੜੇ ਵੇਖ ਲਓ, ਪੈਰੀਂ ਜੁੱਤੀ ਨਹੀਂ ਹੈਗੀ, ਪਰਨਾ ਤੁਸੀਂ ਵੇਖ ਸਕਦੇ ਜੇ ਵੀ ਵਾਕਈ ਇਹਨਾਂ ਲੋਕਾਂ ਦੀ ਹਾਲਤ ਜਿਹੜੀ ਹੈ ਨਾ ਵਿਚਾਰਿਆਂ ਦੀ, ਵਾਕਈ ਬੜੀ ਮਾੜੀ ਆ। ਤੇ ਮਾੜੀ ਕਿਉਂ ਆ? ਕਿਉਂਕਿ ਇਹ ਦਰਿਆ ਦਾ ਏਰੀਆ ਵਾ, ਬੰਨਾਂ ਦੇ ਵਿੱਚ ਇਹਨਾਂ ਦੀਆਂ ਜ਼ਮੀਨਾਂ ਵਿਚਾਰਿਆਂ ਦੀਆਂ, ਦਰਿਆ ਚੱਲਣੇ ਹੀ ਚੱਲਣੇ, ਆਪਾਂ ਰੋਕ ਵੀ ਨਹੀਂ ਸਕਦੇ, ਕਰ ਵੀ ਕੋਈ ਨਹੀਂ ਸਕਦੇ। ਬਸ ਇਹਨਾਂ ਨੂੰ ਜ਼ਰੂਰਤ ਆ ਹੌਸਲੇ ਦੀ ਤੇ ਮਦਦ ਦੀ। ਆਪਾਂ ਹੌਸਲਾ ਵੀ ਦੇਵਾਂਗੇ, ਇਹਦੇ ਨਾਲ ਬੰਦੇ ਦਾ ਦਿਲ ਬੱਝ ਜਾਂਦਾ ਵੀ ਯਾਰ ਕੋਈ ਸਾਡੇ ਪਿੱਛੇ ਆਉਂਦਾ ਪਿਆ ਵਾ, ਕੋਈ ਸਾਡੀ ਬਾਂਹ ਫੜੂਗਾ, ਕੋਈ ਸਾਡੀ ਮਦਦ ਕਰੂਗਾ। ਚਲੋ ਭਾਵੇਂ ਥੋੜ੍ਹੀ ਵੀ ਮਦਦ ਹੋ ਜੇ, ਬੰਦੇ ਨੂੰ ਇਹ ਤੇ ਆਸ ਹੋ ਜਾਂਦੀ ਨਾ ਕੋਈ ਸਾਡੇ ਪਿੱਛੇ ਆਉਂਦਾ ਪਿਆ ਵਾ, ਕੋਈ ਵਾਕਈ ਸਾਡੇ ਪਿੱਛੇ ਆ ਕੇ ਸਾਡਾ ਹਾਲ ਚਾਲ ਪੁੱਛਦਾ ਪਿਆ। ਤੇ ਜੇ ਕੋਈ ਆਵੇ ਹੀ ਨਾ, ਹੁਣ ਅੱਜ ਲਗਭਗ 32-33 ਦਿਨ ਹੋ ਗਏ ਆ ਹੜ੍ਹ ਆਇਆਂ ਨੂੰ, ਅਜੇ ਵੀ ਪਾਣੀ ਚੱਲਦਾ ਪਿਆ, ਪਿੱਛੇ ਪਾਣੀ ਚੱਲਦਾ ਪਿਆ ਦਰਿਆ ਦੇ ਵਿੱਚ। ਤੇ ਜੇ ਹੁਣ ਜਿਵੇਂ ਕਈ ਲੀਡਰ ਆਏ 25 ਦਿਨਾਂ ਬਾਅਦ ਆ, 30 ਦਿਨਾਂ ਬਾਅਦ ਆ, ਤੇ ਓਨੇ ਦਿਨ ਇਹਨਾਂ ਨੇ ਪਸ਼ੂਆਂ ਨੂੰ ਕੀ ਪਾਉਣਾ ਸੀ, ਇਹਨਾਂ ਆਪ ਕੀ ਖਾਣਾ ਸੀ, ਇਹ ਕਿੱਧਰ ਨੂੰ ਜਾਂਦੇ? ਜੇ ਆਏ ਆ, ਕੋਈ ਨਾ ਕੋਈ ਬਾਂਹ ਫੜੀ ਆ, ਜੇ ਕੋਈ ਵੀ ਭੈਣ ਭਰਾ ਆ ਕੇ ਇਹਨਾਂ ਨੂੰ ਮਿਲਿਆ ਵਾ, ਕੁਝ ਦਿੱਤਾ ਆ, ਤੇ ਇਹ ਭਰਾ ਆਪਦੀ ਜ਼ਿੰਦਗੀ ਜਿਉਂਦੇ ਪਏ ਆ। ਚੱਲ ਇਹਨਾਂ ਨੂੰ ਹੌਸਲਾ ਵੀ ਯਾਰ ਕੋਈ ਤੇ ਆਉਂਦਾ ਪਿਆ ਨਾ, ਸਾਨੂੰ ਕੋਈ ਨਾ ਕੋਈ ਤੇ ਮਿਲਦਾ ਪਿਆ ਨਾ। ਇਸ ਕਰਕੇ ਫੇਸਬੁੱਕ ਤੇ ਇਕੱਲੇ ਕਮੈਂਟ ਨਾ ਕਰੋ, ਜਿਹੜਾ ਕੋਈ ਲੋੜਵੰਦ ਹੈ ਉਹਦੀ ਆ ਕੇ ਮਦਦ ਕਰੋ। ਇਹ ਲੋਕ ਵਾਕਈ ਵਿਚਾਰੇ ਬੜੇ ਕਮਜ਼ੋਰ ਲੋਕ ਨੇ, ਇਹ ਲੋਕ ਵਾਕਈ ਸਮੇਂ ਦੀ ਮਾਰ ਤੋਂ ਮਾਰੇ ਹੋਏ ਲੋਕ ਨੇ। ਤੇ ਇਹ ਜਿਹੜਾ ਸਾਡਾ ਇਲਾਕਾ ਨਾ, ਇਹ ਇਲਾਕਾ 2-3 ਸਾਲੀਂ ਇਹੋ ਜਿਹੇ ਹੜ੍ਹ ਆਉਂਦੇ ਆ ਵੀ ਇਹਨਾਂ ਦੀ ਸਾਰੀ ਫਸਲ ਤੇ ਸਾਰੀ ਜ਼ਮੀਨ ਤਬਾਹ ਕਰ ਜਾਂਦੇ ਆ, ਕਿਉਂਕਿ ਇੱਥੇ ਸਤਲੁਜ ਤੇ ਬਿਆਸ ਦਰਿਆ ਦੋਵੇਂ ਆ ਕੇ ਹਰੀਕੇ ਇਕੱਠੇ ਹੁੰਦੇ ਆ। ਤੇ ਜਦੋਂ ਡਾਊਨ ਸਟਰੀਮ ਵਾਲੇ ਪਾਸੇ 31 ਦਰ ਖੁੱਲ੍ਹਦੇ ਆ, ਜਦੋਂ 31 ਦਰ ਖੁੱਲ੍ਹ ਜਾਂਦੇ ਆ, ਇਹ ਸਾਰਾ ਇਲਾਕਾ ਡੁੱਬ ਜਾਂਦਾ। ਤੇ ਇਹ ਵੇਖੋ ਪੰਜਾਬ ਆ, ਪੰਜਾਬ ਆ ਪੰਜਾਂ ਦਰਿਆਵਾਂ ਦੀ ਧਰਤੀ, ਇਹ ਨਾ ਹੀ ਵੇਖੋ ਪੰਜ ਦਰਿਆਵਾਂ ਤੇ ਆ, ਇਹ ਤੇ ਪਾਣੀ ਆਉਣੇ ਹੀ ਆਉਣੇ ਆ। ਇਹ ਸਦੀਆਂ ਤੋਂ, ਸਤਯੁਗ ਤੋਂ ਪਾਣੀ ਆਉਂਦੇ ਰਹੇ ਆ, ਹੁਣ ਵੀ ਆਉਂਦੇ ਆ, ਗਾਂਹ ਵੀ ਆਉਂਦੇ ਰਹਿਣੇ ਆ। ਪਰ ਸਾਨੂੰ ਲੋੜ ਕੀ ਆ? ਇਹਨਾਂ ਭਰਾਵਾਂ ਦੀ ਮਦਦ ਕਰਨ ਦੀ ਲੋੜ ਆ। ਬਾਕੀ ਵੇਖੋ, ਹੜ੍ਹ ਤੇ ਕਿਤੇ ਵੀ ਨਾ ਆਉਣ, ਹੜ੍ਹਾਂ ਦਾ ਤੇ ਨਾਂ ਹੀ ਮਾੜਾ ਵਾ। ਇੱਕ ਸਾਲ ਕਿਸਾਨ ਦੀ ਫਸਲ ਮਰ ਜੇ ਤੇ 10 ਸਾਲ ਕਿਸਾਨ ਦਾ ਲੱਕ ਸਿੱਧਾ ਨਹੀਂ ਹੁੰਦਾ। ਆ ਹੁਣ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਗੁਰਦਾਸਪੁਰ, ਇਸ ਬੈਲਟ ਦੇ ਵਿੱਚ ਹੜ੍ਹ ਆਏ ਆ। ਪਰ ਉੱਥੇ ਇਹ ਚੱਕਰ ਆ, ਉੱਥੇ ਹੜ੍ਹ ਆਏ ਸੀ ਇੱਕ ਵਾਰ 88 ਦੇ ਵਿੱਚ, ਜਦੋਂ ਕਾਂਗਰਸ ਦੀ ਗੌਰਮੈਂਟ ਸੀ ਸੈਂਟਰ ਦੇ ਵਿੱਚ, ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਸਨ, ਉਦੋਂ ਹੜ੍ਹ ਆਏ, ਬੜਾ ਪਾਣੀ ਆਇਆ। ਉਦੋਂ ਪਾਣੀ ਚੱਲਿਆ 3-4 ਦਿਨ ਹੀ, ਜ਼ਿਆਦਾ ਨਹੀਂ ਚੱਲਿਆ, 3-4 ਦਿਨ ਹੜ੍ਹ ਆਏ, ਪਰ ਨੁਕਸਾਨ ਉਦੋਂ ਵੀ ਬੜਾ ਆਇਆ। ਉਧਰ ਵੀ ਡੇਰੇ ਬਾਬੇ ਨਾਨਕ, ਗੁਰਦਾਸਪੁਰ, ਰਮਦਾਸ, ਉਹ ਸਾਰੇ ਏਰੀਏ ਦੇ ਵਿੱਚ ਅਜਨਾਲੇ ਉਹ ਸਾਰੇ ਪਾਣੀ ਪਿਆ ਇਹਦਾ, ਰਾਵੀ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਛੱਡਿਆ। ਇੱਧਰ ਸਾਡੇ ਵੀ ਸਤਲੁਜ ਬਿਆਸ ਦਾ ਪਾਣੀ ਆਇਆ, ਬੜਾ ਨੁਕਸਾਨ ਹੋਇਆ। ਉਹਦੇ ਬਾਅਦ ਸਾਡੇ 2 ਕੁ ਸਾਲ ਪੈਂਦੇ ਆ, ਤੀਜੇ ਸਾਲ ਤਕਰੀਬਨ ਹੜ੍ਹ ਆਉਂਦੇ ਹੀ ਆਉਂਦੇ ਆ ਇੱਥੇ, ਜਿੱਥੇ ਸਤਲੁਜ ਤੇ ਬਿਆਸ ਦਾ ਹਰੀਕੇ ਤੋਂ ਡਾਊਨ ਪਾਸੇ ਜਿਹੜਾ ਪਾਣੀ ਪੈਂਦਾ। ਮੁੜ ਕੇ ਉਧਰਲੇ ਸਾਈਡ ਗੁਰਦਾਸਪੁਰ, ਅਜਨਾਲਾ, ਡੇਰਾ ਬਾਬਾ ਨਾਨਕ, ਇਹ ਗੁਰਦਾਸਪੁਰ, ਰਮਦਾਸ, ਇਹ ਸਾਰਾ ਏਰੀਆ ਜਿਹੜਾ ਵਾ, ਇੱਥੇ ਮੁੜ ਕੇ ਆਏ 95 'ਚ, ਤੇ 95 'ਚ ਫੁੱਟ ਫੁੱਟ ਪਾਣੀ ਆਇਆ ਤੇ ਚਲੋ ਇੱਕ ਅੱਧੇ ਦਿਨ 'ਚ ਲਹਿ ਗਿਆ। ਉਹਦੇ ਬਾਅਦ ਉਸ ਏਰੀਏ 'ਚ ਹੜ੍ਹ ਨਹੀਂ ਆਏ। ਮੈਂ ਤਾਂ ਕਹਿੰਦਾ ਕਿਤੇ ਵੀ ਹੜ੍ਹ ਨਹੀਂ ਆਉਣੇ ਚਾਹੀਦੇ, ਪਰ ਜਿਹੜਾ ਆਹ ਏਰੀਆ ਨਾ, ਇੱਥੇ ਮਸਾਂ 1 ਜਾਂ 2 ਸਾਲ ਪੈਂਦੇ ਆ, ਤੀਜਾ ਸਾਲ ਨਹੀਂ ਲੰਘਣ ਦਿੰਦਾ ਦਰਿਆ। ਤੀਜੇ ਸਾਲ ਫਸਲ ਬਰਬਾਦ ਹੁੰਦੀ ਹੁੰਦੀ ਆ। ਆਹ 19 ਤੋਂ ਲੈ ਕੇ 25 ਤੱਕ ਦੀ ਗੱਲ ਕਰ ਲਈਏ ਨਾ, 19 'ਚ ਇੱਥੇ ਹੜ੍ਹ ਆਏ, 20 'ਚ ਫੇਰ ਇੱਥੇ ਹੜ੍ਹ ਆਏ, ਫਿਰ 23 'ਚ ਹੜ੍ਹ ਆਏ, ਹੁਣ 25 'ਚ ਹੜ੍ਹ ਆਏ। 19 ਤੋਂ ਲੈ ਕੇ 25 ਤੱਕ 6-7 ਸਾਲ ਬਣਦੇ ਆ ਤੇ 6-7 ਸਾਲਾਂ ਦੇ ਵਿੱਚ ਚਾਰ ਵਾਰਾਂ ਇੱਥੇ ਹੜ੍ਹ ਆ ਗਏ ਆ। ਤੇ ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਿਹਾ ਕੰਮ ਵੀ ਜਦੋਂ ਵੀ ਕਿਤੇ ਵੀ ਮੀਂਹ ਪੈਂਦਾ, ਪੌਂਗ ਡੈਮ 'ਚ ਪਾਣੀ ਦਾ ਪੱਧਰ ਵੱਧ ਜੇ, ਭਾਖੜਾ ਡੈਮ 'ਚ ਪਾਣੀ ਦਾ ਪੱਧਰ ਵੱਧ ਜੇ, ਜਦੋਂ ਪਾਣੀ ਛੱਡਦੇ ਆ, ਇਸ ਇਲਾਕੇ 'ਚ ਪਾਣੀ ਆਉਣਾ ਹੀ ਆਉਣਾ। ਵੀ ਇਹਨਾਂ ਦੀ ਬੜੀ ਵਿਚਾਰਿਆਂ ਦੀ ਹਾਲਤ ਪਤਲੀ ਆ। ਇਹਨਾਂ ਭਰਾਵਾਂ ਦੀ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਮਦਦ ਕਰਨ ਦੀ ਲੋੜ ਆ ਤੇ ਇਹਨਾਂ ਨੂੰ ਲੋੜ ਵੀ ਆ ਸਾਥੀਆਂ ਨੂੰ। ਤੇ ਬਾਕੀ ਅਸੀਂ ਇਹਨਾਂ ਦੇ ਨਾਲ ਆ, ਸਾਡੇ ਪਰਿਵਾਰ ਨੇ, ਜਿੱਥੋਂ ਤੱਕ ਵੀ ਹੋ ਸਕਦਾ ਹੋਊਗਾ ਇਹਨਾਂ ਪਰਿਵਾਰਾਂ ਦੀ ਮਦਦ ਕਰਾਂਗੇ। ਸਾਡੇ ਭੈਣਾਂ ਭਰਾ ਨੇ, ਸਾਡੇ ਪਰਿਵਾਰ ਨੇ। ਤੇ ਬਾਕੀ ਜਿਹੜਾ ਕੋਈ ਮਦਦ ਕਰਦਾ ਨਾ, ਉਹਦਾ ਕੋਈ ਅਹਿਸਾਨ ਨਹੀਂਗਾ ਇਹਨਾਂ ਦੇ ਸਿਰ ਤੇ। ਆਪਾਂ ਸਾਰੇ ਭੈਣ ਭਰਾ ਆ, ਜੇ ਕੋਈ ਇੱਕ ਭਰਾ ਦਾ ਨੁਕਸਾਨ ਹੋ ਗਿਆ, ਦੂਜੇ ਭਰਾ ਨੇ ਮਦਦ ਕਰ।